ਚਲੋ ਠੀਕ ਹੈ, ਓਕੇ ਓਕੇ ਓਕੇ, ਆ ਜਾਓ।
ਹਾਂਜੀ, ਚਲੋ।
ਆ ਜਾਓ।
ਹਾਂਜੀ, ਔਲਖ ਸਾਹਿਬ।
ਔਲਖ ਸਾਹਿਬ, ਦੋ ਮਿੰਟ ਤੁਸੀਂ ਸਾਡੇ ਵਾਸਤੇ ਕੱਢੇ ਨੇ ਔਰ ਤੁਹਾਡਾ ਟਾਈਮ ਨਹੀਂ ਅਸੀਂ ਬਹੁਤਾ ਲੈਣਾ ਚਾਹੁੰਦੇ।
ਉਹਨਾਂ ਤੋਂ ਬਾਅਦ ਫਿਰ ਆਪਾਂ ਰੁਪਿੰਦਰ ਜੀ ਤੋਂ ਸੁਣਾਂਗੇ ਕੁਛ।
ਨਹੀਂ, ਬਹੁਤ ਵਧੀਆ ਲੱਗਾ ਜੀ, ਬੜੀ ਹੈ ਸੰਗੀਤਕ ਸ਼ਾਮ ਹੈ ਅੱਜ ਦੀ, ਅਤੇ ਜਿਵੇਂ ਤੁਸੀਂ ਸਾਰਾ ਪਰਿਵਾਰ ਸੰਗੀਤ ਨਾਲ ਜੁੜੇ ਹੋ, ਤੁਹਾਡੇ ਜਿਹੜੇ ਪਰਿਵਾਰ ਆ ਇਹ ਇੱਦਾਂ ਹੀ ਖੁਸ਼ ਖੁਸ਼ਹਾਲ ਰਹਿ ਸਕਦੇ ਆ, ਸਵਰਗ ਦਾ ਨਮੂਨਾ।
ਹਾਂ,
ਨਹੀਂ ਤਾਂ ਬਹੁਤੇ ਘਰ ਜਿਹੜੇ ਆ ਨਰਕ ਬਣੇ ਹੋਏ ਆ, ਨੂੰਹ ਸੱਸ ਦੀ ਨਹੀਂ ਬਣਦੀ, ਦੋਵਾਂ ਜੀਆਂ ਦੀ ਨਹੀਂ ਬਣਦੀ, ਔਰ ਕੋਈ ਕਿਸੇ ਪਾਸੇ ਫਿਰਦਾ, ਕੋਈ ਕਿਸੇ ਪਾਸੇ। ਔਰ ਬਹੁਤ ਚੰਗਾ ਲੱਗਿਆ ਕਿ ਸਾਰਾ ਪਰਿਵਾਰ ਮਿਊਜ਼ਿਕ ਨਾਲ ਜੁੜਿਆ ਔਰ ਮਿਊਜ਼ਿਕ ਚੱਲ ਰਿਹਾ ਵਾ, ਢੋਲਕੀ ਵੱਜ ਰਹੀ ਆ, ਛੈਣੇ ਵੱਜ ਰਹੇ ਨੇ, ਹਾਰਮੋਨੀਅਮ ਵੱਜ ਰਿਹਾ, ਕਿਆ ਬਾਤ ਆ। ਔਰ ਕਿਵੇਂ ਤੁਸੀਂ ਨੱਚਦੇ ਹੋ ਇਕੱਠੇ ਫਿਰ, ਅਸੀਂ ਤਾਂ ਤੁਹਾਨੂੰ ਚਲੋ ਮਿਲੇ ਵੀ ਅੰਮ੍ਰਿਤਸਰ ਦੇ ਵਿੱਚ, ਸਾਰਾ ਕੁਛ ਵੇਖਿਆ ਅਤੇ।
ਇੱਕ ਧੀ ਦਿੱਤੀ ਹੈ ਤੇ ਦੂਜੀ ਧੀ ਆ ਗਈ ਸਾਡੇ।
ਦੂਜੀ ਧੀ ਆ ਗਈ, ਦੇਖ ਲਓ।
ਬਿਲਕੁਲ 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 ਜੀ। ਅਤੇ ਇੱਕ ਛੋਟੀ ਜਿਹੀ ਰਚਨਾ ਮੇਰੀ ਵੀ ਬੇਕਦਰਾਂ ਦੀ ਦੁਨੀਆ ਅੰਦਰ ਨਾ ਕਰ ਬੈਠੀ ਪਿਆਰ ਸੋਹਣਿਆ, ਅਤੇ ਸੱਜਣਾ ਛੱਡ ਕੇ ਕਦ ਤੁਰ ਜਾਣਾ, ਕੋਈ ਨਹੀਂਓ ਇਤਬਾਰ ਸੋਹਣਿਆ।
ਹਾਂਜੀ, ਬਿਲਕੁਲ।
ਬੇਕਦਰਾਂ ਦੀ ਦੁਨੀਆ ਅੰਦਰ ਨਾ ਕਰ ਬੈਠੀ ਪਿਆਰ ਸੋਹਣਿਆ, ਸੱਜਣਾ ਛੱਡ ਕੇ ਕਦ ਤੁਰ ਜਾਣਾ, ਕੋਈ ਨਹੀਂਓ ਇਤਬਾਰ ਸੋਹਣਿਆ। ਅਤੇ ਦੁਨੀਆ ਕੋਲੋਂ ਓਹਲਾ ਕਰਕੇ ਖਾਈਏ ਭਾਵੇਂ ਆਪਣਾ ਗੁੜ ਹੀ, ਦੁਨੀਆ ਕੋਲੋਂ ਓਹਲਾ ਕਰਕੇ ਖਾਈਏ ਭਾਵੇਂ ਆਪਣਾ ਗੁੜ ਹੀ, ਲੋਕਾਂ ਦਾ ਕੀ ਮੂੰਹ ਫੜ ਲੈਣਾ, ਖੰਭ ਬਣਾਉਂਦੇ ਡਾਰ ਸੋਹਣਿਆ।
ਹਾਂਜੀ, ਕਿਆ
ਅਤੇ ਲੋਕਾਂ ਦਾ ਕੀ ਮੂੰਹ ਫੜ ਲੈਣਾ, ਖੰਭ ਬਣਾਉਂਦੇ ਡਾਰ ਸੋਹਣਿਆ।
ਹਾਂ ਬਿਲਕੁਲ।
ਹੱਸਦਿਆਂ ਦੇ ਘਰ ਨੇ ਵਸਦੇ, ਜਿਵੇਂ ਤੁਹਾਡਾ, ਹੱਸਦਿਆਂ ਦੇ ਘਰ ਨੇ ਵਸਦੇ, ਕਹਿਣ ਸਿਆਣੇ ਲੋਕ ਸਦਾ ਹੀ, ਅਤੇ ਪਿਆਰ ਦੇ ਬਦਲੇ ਪਿਆਰ ਜੇ ਲੈਣਾ, ਨਾ ਰੱਖ ਦਿਲ ਵਿੱਚ ਖਾਰ ਸੋਹਣਿਆ।
ਵਾਹ,
ਪਿਆਰ ਦੇ ਬਦਲੇ ਪਿਆਰ ਜੇ ਲੈਣਾ, ਨਾ ਰੱਖ ਦਿਲ ਵਿੱਚ ਖਾਰ ਸੋਹਣਿਆ।
ਨਾ ਰੱਖ ਮਨ
ਅਤੇ ਯਾਰ ਬਣਾਵੀਂ ਐਸੇ ਜਿਹੜੇ ਲੋੜ ਪਿਆਂ ਬਣ ਜਾਵਣ ਬਾਹਾਂ, ਯਾਰ ਬਣਾਵੀਂ ਐਸੇ ਜਿਹੜੇ ਲੋੜ ਪਿਆਂ ਬਣ ਜਾਵਣ ਬਾਹਾਂ, ਇਹ ਨਾ ਹੋਵੇ ਪਿੱਠ ਤੇਰੀ 'ਤੇ ਕਰਨ ਯਾਰ ਹੀ ਵਾਰ ਸੋਹਣਿਆ, ਇਹ ਨਾ ਹੋਵੇ ਪਿੱਠ ਤੇਰੀ 'ਤੇ ਕਰਨ ਯਾਰ ਹੀ ਵਾਰ ਸੋਹਣਿਆ।
ਹੂੰ,
ਅਤੇ ਹਰ ਕੋਈ ਇੱਥੇ ਖਾਣ ਨੂੰ ਪੈਂਦਾ, ਵੇਖ ਲਵੋ ਜੇ ਛੇੜ ਕਿਸੇ ਨੂੰ।
ਅੱਛਾ,
ਹਰ ਕੋਈ ਇੱਥੇ ਖਾਣ ਨੂੰ ਪੈਂਦਾ, ਵੇਖ ਲਵੋ ਜੇ ਛੇੜ ਕਿਸੇ ਨੂੰ, ਅਤੇ ਬਿਨਾਂ ਮਿਆਨੋਂ ਚੁੱਕੀ ਫਿਰਦੇ ਹੱਥਾਂ ਵਿੱਚ ਤਲਵਾਰ ਸੋਹਣਿਆ, ਬਿਨਾਂ ਮਿਆਨੋਂ ਚੁੱਕੀ ਫਿਰਦੇ ਹੱਥਾਂ ਵਿੱਚ ਤਲਵਾਰ ਸੋਹਣਿਆ। ਅਤੇ ਆਖਰੀ ਬੋਲ ਆ ਜੀ, ਦੁਨੀਆ ਨੂੰ ਜੇ ਵੱਸ ਵਿੱਚ ਕਰਨਾ, ਇਹ ਕਾਰਜ ਵੀ ਹੋ ਸਕਦਾ ਹੈ।
ਅੱਛਾ,
ਦੁਨੀਆ ਨੂੰ ਜੇ ਵੱਸ ਵਿੱਚ ਕਰਨਾ, ਇਹ ਕਾਰਜ ਵੀ ਹੋ ਸਕਦਾ ਹੈ। ਉੱਚੇ ਰੱਖ ਨਿਸ਼ਾਨੇ ਔਲਖ ਅਤੇ ਮਨ 'ਚੋਂ ਕੱਢ ਹੰਕਾਰ ਸੋਹਣਿਆ, ਉੱਚੇ ਰੱਖ ਨਿਸ਼ਾਨੇ ਔਲਖ ਅਤੇ ਮਨ 'ਚੋਂ ਕੱਢ ਹੰਕਾਰ ਸੋਹਣਿਆ। ਬਹੁਤ ਧੰਨਵਾਦ ਜੀ।
ਕਿਆ ਸਿਰੇ ਤੇ ਗੰਢ ਹੰਕਾਰ ਨੂੰ ਕੱਢ ਸੋਹਣਿਆ।
Thank you.
ਧੰਨਵਾਦ ਰੇਨੂ ਜੀ, ਪਰਮਜੀਤ ਜੀ, ਰਹਿਮਤ ਜੀ।
Thank you.